ਕਮਾਲ ਕਮਾਲ ਕਮਾਲ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਓਏ ਹਾਕਮ ਵਾਲੀਆ, ਮੇਲਾ ਕਿੱਦਾਂ ਲੱਗ
ਆਓ ਮੇਲਾ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਬੁਰਜਰੀ ਦੀ ਟੀਮ ਚਲੀ ਗਈ ਹੈ ਸੜਕ ਵਾਲੇ ਪਾਸੇ ਤੇ ਪਿੰਡ ਵਾਲੇ ਮੁੰਡੇ ਪਿੰਡ ਵਾਲੇ ਪਾਸੇ। ਪਹਿਲੀ ਪੈ ਗਈ ਲੁਧਿਆਣੇ ਵਾਲਾ, ਲੁਧਿਆਣੇ ਵਾਲਾ, ਲੁਧਿਆਣੇ ਵਾਲਾ ਹੈ। ਆਹ ਲੁਧਿਆਣੇ ਵਾਲਾ ਕਹਿੰਦੇ ਆਓ
ਦੇ ਲਈ ਵਧਿਆ ਹੋਇਆ। ਹੁਣ ਤਿੰਨ ਨੇ, ਹੁਣ ਕੌਣ ਪਿੰਡ ਵਾਲਾ ਪਾ ਕੇ ਬੱਲੇ ਬੱਲੇ ਕਰਵਾਉਣਾ। ਚਾਲੀ ਕਿਲੋ ਭਾਰ, ਪਹਿਲਾ ਸੈਮੀ ਫਾਈਨਲ ਤੇ ਪਹਿਲੇ ਸੈਮੀ ਫਾਈਨਲ ਤੇ ਟੱਕਰ ਟੱਕਰ ਟੱਕਰ।
ਆਓ ਸਾਹਮਣੇ ਆਵੇ ਪਰ ਸੌਖਾ ਨਾ ਹੋਵੇ ਆਵੇ ਤੇ ਮਾਨਸੇ ਦੀ ਟੱਕਰ ਹੈ। ਲੁਧਿਆਣੇ ਵਾਲੇ ਲਾਟਾਂ ਵੱਲ ਲੰਬਾ ਪੈਂਡਾ ਤੈਅ ਕਰਕੇ ਆਇਓ। ਆਓ ਜਾਣਾ ਜਗਰਾਉਂ ਵੱਲ ਵੀ ਪੈਣਾ, ਜਾਣਾ ਜਗਰਾਉਂ ਵੱਲ ਵੀ ਪੈਣਾ। ਆਓ ਸਾਹਮਣੇ ਨਜ਼ਰੇ ਪੈ ਗਿਆ ਪੰਗਾ ਮੇਰੇ ਮਿੱਤਰੋ, ਪੈ ਗਿਆ ਪੰਗਾ, ਪਰ ਡਬਲ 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 ਕੱਲੇ ਦੀ ਖੇਡ ਹੈ, ਕੱਲੇ ਨੂੰ ਕੱਲੇ ਦੀ ਖੇਡ ਹੈ। ਆਓ ਸਾਹਮਣੇ ਕਬੱਡੀ ਚੱਲਦੀ ਹੈ। ਨੀਲੀ ਤੇ ਕੱਪੜਾ ਦੱਸ ਹੁੰਦਾ ਉਹ ਕਾਟ ਕੀ ਬੰਦੇ ਦੀ, ਹੀ ਘਟੀਆ ਹੁੰਦਾ ਬੰਦਾ ਪੁੱਛਦਾ ਜਾਂ ਜੋ ਬੰਦੇ ਦੀ, ਭਾਵੇਂ ਤਕੜਾ ਹੋਵੇ ਭਾਵੇਂ ਹੋਵੇ ਮਾੜਾ, ਇੱਥੇ ਸਭ ਨੇ ਮਰਨਾ ਏ। ਹੀ ਚਮਚੇ ਦਾ ਕੰਮ ਚੱਟ ਕੇ ਭਾਂਡਾ ਖਾਲੀ ਕਰਨਾ ਏ,
ਖਾਲੀ ਕਰਨਾ ਏ, ਖਾਲੀ ਕਰਨਾ ਏ। ਸਾਢੇ ਚੌਦਾਂ ਤੇ ਪੰਦਰਾਂ ਨੰਬਰਾਂ ਦਾ ਕਹਿੰਦੇ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਪਰ ਇਧਰਲੇ ਪਾਸੇ ਰੇਡ ਹੁਣ ਕਹਿੰਦੇ ਹਾਕਮ ਵਾਲੀਆ ਤੇ ਬੁਰਜ ਹਰੀ ਵਾਲਾ ਫੜ ਗਿਆ ਗਿੱਟਾ, ਛੜਾਇਆ ਗਿੱਟਾ, ਆਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਵਾਹ ਉਹ ਵੀ ਰਿਹਾ ਲੱਖਾਂ 'ਚ ਪੌਣ ਦੇ ਵਾਧੇ ਕਹਿੰਦੇ ਹਾਕਮ ਵਾਲੀਏ ਨੇ ਕਰ ਦਿੱਤੇ ਆ। ਸਾਡੇ ਵਾਲੇ ਕਰਦੇ ਗੱਲ।
ਆਓ ਸਾਹਮਣੇ, ਉਹ ਸਾਹਮਣੇ ਕਹਿੰਦੇ ਮੁੰਡਾ ਕਬੱਡੀ ਪਾਉਣ ਲਈ ਤਿਆਰ ਹੈ, ਤਿਆਰ ਬਰ ਤਿਆਰ ਹੈ। jaggu ਦੇ ਚਰਚੇ ਤੇ ਹੁੰਦੇ ਹੀ ਹੁੰਦੇ ਆ, ਪਰ ਇੱਕ ਮੁੰਡਾ ਹੋਰ ਕਹਿੰਦੇ ਸੋਸ਼ਲ ਮੀਡੀਆ ਤੇ ਮੈਂਗੋ ਛਾਇਆ ਹੋਇਆ ਹੈ। ਆਹ ਸੋਸ਼ਲ ਮੀਡੀਆ ਤੇ ਕਹਿੰਦੇ ਮੈਂਗੋ ਦੇ ਜੱਫੇ ਛਾਏ ਹੋਏ ਆ। ਆਹ jaggu ਦੇ ਤੇ ਕਹਿੰਦੇ ਚਰਚੇ ਆ ਮੇਰੇ ਮਿੱਤਰੋ, ਪਰ jaggu ਦੀ ਸੋਚ ਹੈ ਵੀ ਮੇਰੇ ਨਾਲ ਵਾਲੇ ਤਕੜੇ ਹੋਣੇ ਚਾਹੀਦੇ ਆ, ਮੇਰੇ ਨਾਲ ਵਾਲੇ ਮੁੰਡੇ ਤਕੜੇ ਹੋਣੇ ਚਾਹੀਦੇ ਆ। ਆਹ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ। ਆਹ ਸਾਹਮਣੇ ਪੈ ਗਿਆ ਪੰਗਾ, ਮੁੰਡਾ ਕਹਿੰਦੇ ਲੁਧਿਆਣੇ ਵਾਲਾ, ਲੁਧਿਆਣੇ ਵਾਲਾ, ਲੁਧਿਆਣੇ ਵਾਲਾ, ਲੁਧਿਆਣੇ ਵਾਲਾ। ਆਹ ਗੁਰਜਰੀ ਵਾਲਾ ਕਹਿੰਦੇ ਨੌਜਵਾਨ ਹਰ ਸਾਹਮਣੇ ਕਹਿੰਦੇ ਹਾਕਮ ਵਾਲੀ ਹੈ। ਆਹ ਭੱਜ ਗਿਆ, ਨੰਬਰ ਆਪਣੀ ਟੀਮ ਦੇ ਲਈ ਜੁੜ ਗਿਆ। ਆਹ ਪੈਂਦੀ ਰੇਡ ਬੋਲ ਜੁੱਦੇ ਦੇ।
ਅਗਲੀ ਰੇਡ ਕਹਿੰਦੇ ਫੇਰ ਲੁਧਿਆਣੀਆਂ ਪਾਉਣ ਦੇ ਲਈ ਵਧਿਆ ਹੋਇਆ ਵੀ ਜ਼ਿਲ੍ਹਾ ਲੁਧਿਆਣਾ ਮੇਰਾ, ਕੋਕਿਆ ਟਿਕਾਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ, ਪਰਾਂ ਲੈ ਚੱਕ ਕੇ ਸਕੂਟੀ ਜਿਹੀ ਆਪਣੇ ਐਵੇਂ ਬੁਲਟ ਦੇ ਨਾਲ ਫਿਰੇ ਅੜਦੀ। ਆਹ ਦੇਖੋ ਵੀ ਮੁੰਡੇ ਲੁਧਿਆਣੇ
ਆਹ ਪੁੱਠਾ ਪਲਟਾ ਮਧੂ ਸਰਕਾਰ, ਆਹ ਤੂੰ ਤਾਂ ਕੱਲੇ ਦਿਲ ਤੋੜਦੀ, ਮੁੰਡਾ ਅੰਬਰੋਂ ਤੋੜਦਾ ਤਾਰੇ
ਆ ਮੁੰਡਾ ਅੰਦਰ ਤੋੜਦਾ ਤਾਰੇ, ਇਹ ਕਹਿੰਦੇ ਲੁਧਿਆਣੇ ਵਾਲੇ ਕਹਿੰਦੇ ਮੇਰੇ ਕੌਣ ਹੁਣ ਵੱਧ ਕੇ ਜੱਫਾ ਲਾਵੇਗਾ। ਇੱਕ ਪਾਸੇ ਕਾਲਾ ਲੱਗਿਆ ਹੋਇਆ ਗੁਰਜਰ ਹਰਿਆਣਾ ਮਾਰਦਾ ਥਾਪੀਆਂ, ਹੁਣ ਹਾਕਮ ਵਾਲੀਆਂ ਤੇ ਦੂਜੇ ਪਾਸੇ ਠਾ ਠਾ ਕਰਕੇ ਪੜਾਕੇ ਉਧਰਲੇ ਪਾਸੇ ਸੱਜੇ ਖੱਬੇ ਉੱਤੇ ਥੱਲੇ ਪੂਰੀ ਪੂਰੀ ਬੱਲੇ ਬੱਲੇ। ਕਦੇ ਸਾਥੋਂ ਜਾਂਦੇ ਨਾ ਸੰਭਾਲੇ ਨੋਟ ਨਾ, ਕਦੇ ਕੁੱਖੋਂ ਹੋਲੀਆਂ ਕਮਾਈਆਂ ਰਹਿੰਦੀਆਂ ਸਦਾ
ਰਹਿੰਦੀ ਹੈ। ਇਹ ਬਾਬੇ ਨਾਨਕ ਦੀ ਮਿਹਰ ਸਦਕਾ ਰੌਣਕਾਂ ਲੱਗੀਆਂ ਹੋਈਆਂ ਵੀ ਬਾਬਾ ਨਾਨਕ ਆਪੇ ਜਾਣੇ ਤੂੰ ਇੱਥੇ ਚੰਗੇ ਮੰਦੇ ਨੂੰ, ਉਂਝ ਤਾਂ ਇੱਥੇ ਬੰਦਾ ਮਾਰ ਕੇ ਨਿੱਤ ਸੌਂਦਾ ਬੰਦੇ ਨੂੰ, ਵੀ ਇੰਨਾ ਮਿਲਦਾ ਪਿਆਰ ਧਰਮ ਨਾਲ ਸੱਚੀ ਕੋਪੀ ਜੜ ਦਿੱਤੇ ਵੀ ਸ਼ੁਕਰ ਮਾਲਕਾ ਤੇਰਾ।
ਕਰ ਦਿੱਤੇ। ਆਹ ਸ਼ੁਕਰ ਮਾਲਕਾ ਤੇਰਾ, ਇੰਨੇ ਜੋਗੇ ਕਰ ਦਿੱਤੇ। ਹਾਕਮ ਵਾਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਬਾਹਾਂ ਖਿਲਾਰ ਦਿੱਤੀਆਂ। ਹੁਣ ਦੋਹਾਂ ਦੇ ਵਿੱਚੋਂ ਆਹ ਦੇਖੋ ਬਈ ਮੁੰਡਾ ਭੱਜ ਗਿਆ ਤੇ ਦੁਨੀਆ ਆਪ ਮੁਹਾਰੇ ਤਾੜੀਆਂ ਮਾਰਦੀ ਹੈ।
ਆਹ ਤਾੜੀਆਂ ਮਾਰਦੀਆਂ, ਪਰ jaggu ਪਤਾ ਹੀ ਨਹੀਂ ਲੱਗਣ ਦਿੰਦਾ ਕਿਦੋਂ ਜੇਲ੍ਹ ਦੇ ਵਿੱਚੋਂ ਨੋਟ ਜਿਹਾ ਕੱਢ ਕੇ ਫਿਰ ਇਹਨਾਂ ਦੇ ਹੱਥ 'ਚ ਦੇ ਦਿੰਦਾ। ਇਹ ਵੱਡੀ ਮੇਰੇ ਵੀ ਵੱਡੀ ਦੇਣ ਹੈ, ਖੇਡ ਕਬੱਡੀ ਦਾ ਪਿਆਰ ਹੈ। ਜਿਹਦੇ ਪਿੰਡ ਤੇ ਆਪ ਹੁੰਦੀ ਹੋਵੇ ਉਹ ਜਾਣਦਾ ਵੀ ਕਿਵੇਂ ਵਿਕਦੀ ਹੈ, ਕੀ ਭਾਅ ਵਿਕਦੀ ਹੈ। ਹੁਣ ਪੈ ਗਿਆ ਪੰਗਾ, ਨੰਬਰ ਕਿਹੜੇ ਪਾਸੇ ਦੱਸੋ ਜੀ ਨੰਬਰ।
ਹਾਕਮ ਵਾਲ ਦੇ ਲਈ ਜੁੜਦਾ ਹੈ ਤਗੜਾ ਜੱਫਾ ਲੱਗ ਗਿਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਚੋਟੀ ਦਾ ਜੱਫਾ, ਚੋਟੀ ਦੇ ਖਿਡਾਰੀ, ਚੋਟੀ ਦੇ ਰੇਡਰ, ਚੋਟੀ ਦੀਆਂ ਟੀਮਾਂ ਚੋਟੀ ਦੇ ਪਿੰਡ ਦੇ ਵਿੱਚ ਆ ਗਈਆਂ। ਪਰ ਉਧਰਲੇ ਪਾਸੇ ਆਓ ਕਰਾਟੀ ਬੱਲੇ ਬੱਲੇ ਬਰਾਬਰ ਕਹਿੰਦੇ ਬੰਦ ਗੰਡੇ ਦਾ ਆਹ ਦਮ ਰੱਖਦੇ ਆ, ਆਹ ਦਮ ਰੱਖਦੇ ਆ, ਆਹ ਮੁੰਡੇ ਕਮਾਲ ਕਰੀ ਜਾਂਦੇ ਆ ਮੇਰੇ ਵੀਰੋ। ਚਾਂਦ ਚੱਕ ਜਦੋਂ ਵੱਜਦੀ ਆ ਠੋਕਰਾਂ ਉਦੋਂ ਪਤਾ ਲੱਗਦੀ ਔਕਾਤ ਬੰਦੇ ਨੂੰ।
ਆਹ ਡਿਪਲੋਮੇ ਡਿਗਰੀਆਂ ਗੱਲ ਦੂਰ ਦੀ, ਅਸਲ ਸਿਖਾਉਂਦੇ ਆ ਹਾਲਾਤ ਬੰਦੇ ਨੂੰ।
ਆਹ ਨਾਲ ਆਉਂਦੀ ਭੀੜ ਦਿਨਾਂ ਵਿੱਚ ਖਿੰਡ ਜੇ, ਜਿਵੇਂ ਮਾਰੋ ਥਲੀ ਰੇਤਾ ਕੋਈ ਹੱਥਾਂ ਚੋਂ ਗਿਰਦਾ। ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜੇ ਆ,
ਆਹ ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ, ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ। ਗੱਲ ਚੱਲਦੀ ਹੈ ਵੀ ਘਰ ਘਰ ਪੁੱਤ ਜੰਮਦੇ, ਆਹ ਹਾਕਮ ਵਾਲੀਆ jaggu ਨਹੀਂ ਕਿਸੇ ਨੇ ਬਣ ਜਾਣਾ। ਬਹੁਤ ਕਾਪੀਆਂ ਕਰਦੇ ਆ, ਪਰ ਕਹਿੰਦੇ ਹਾਕਮ ਵਾਲੀਆ ਇੱਕੋ ਹੀ ਤੇ ਇੱਕੋ ਹੀ ਰਹਿਣਾ। ਵੀ ਕੰਧਾਂ ਉੱਤੇ ਪਾਏ ਪੋਤਰੇ ਤੇਰੇ ਜੱਟ ਦੀਆਂ ਕਰਦੇ ਆ ਕਾਪੀਆਂ। ਉਹ ਦੁੱਧ ਜਿੰਨਾ ਪੀਤਾ ਮਾਮਾ ਦਾ ਮਾਰਦੇ ਪੱਟਾਂ ਦੇ ਉੱਤੇ ਥਾਪੀਆਂ। ਉਹ ਪੈਕਟਾਂ ਦੇ ਦੁੱਧ ਤੇ ਪਲੇ ਗੇਮਾਂ ਮੇਰੇ ਉੱਤੇ ਫਿਰਦਿਆ ਪਾਉਣ, ਉਹ ਧਰਮ ਪਵਾ ਲੈਣਗੇ ਜ਼ੋਰ ਲਾਈ ਜਾਂਦੇ ਜੱਟ ਥੱਲੇ ਲਾਉਣ ਨੂੰ।
ਜ਼ੋਰ ਲਾਈ ਜਾਂਦੇ ਲਾਈ ਜਾਂਦੇ ਲਾਈ ਜਾਂਦੇ ਲਾਈ ਜਾਂਦੇ, ਬੱਲੇ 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 ਬੱਲੇ।
ਆਓ ਸਾਹਮਣੇ
ਆਓ ਦੇਖੋ ਵੀ ਭੰਗੜੇ ਪੈ ਗਏ ਆ ਵੀ ਅੱਜ ਤੇਰਾ ਲੌਂਗ ਵਾਚੋ ਜਾਂ ਫਿਰ ਦਗਾ
ਆਹ ਪਾਟੂ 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 ਪਾਟੂ। ਆਹ ਸਾਹਮਣੇ ਕਹਿੰਦੇ ਨੌਜਵਾਨ ਵੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੱਕ ਮਾਲੀਓ ਹੈਗਾ ਹੱਲ, ਇਹਦਾ ਕੱਢਣਾ ਪੈਣਾ। ਇਹ ਲੁਧਿਆਣੇ ਤੋਂ ਚੱਲ ਕੇ ਆਇਆ ਹੈ, ਲੁਧਿਆਣੇ ਤੋਂ ਚੱਲ ਕੇ ਆਇਆ ਹੈ। ਅਗਲਾ ਮੈਚ ਦੱਸਿਓ ਜੀ, ਕਿਹੜੀਆਂ ਕਿਹੜੀਆਂ ਟੀਮਾਂ ਦਾ ਖੇਡਿਆ ਜਾਣਾ ਹੈ?
ਸਰਦੂਲਗੜ੍ਹ ਤੇ ਸਰਦੂਲੇ ਵਾਲੇ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ, ਉਹਨਾਂ ਦਾ ਦੂਜਾ ਸੈਮੀਫਾਈਨਲ, ਦੂਜਾ ਸੈਮੀਫਾਈਨਲ। ਆਓ ਬੱਲੇ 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 ਬੱਲੇ, ਕਮਾਲ ਕਮਾਲ ਕਮਾਲ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਓਏ ਹਾਕਮ ਵਾਲੀਆ, ਮੇਲਾ ਕਿੱਦਾਂ ਲੱਗਦਾ?
ਆਓ ਮੇਲਾ ਸਿਰਾ, ਮੇਲਾ ਸਿਰਾ, ਮੇਲਾ ਸਿਰਾ ਹੈ। ਆਹ ਮੇਲਾ ਕਹਿੰਦੇ ਮਾਲਵੇ ਦੇ ਵਿੱਚ ਚੱਲਦਾ ਹੈ, ਮੇਲਾ ਕਹਿੰਦੇ ਮਾਨਸੇ ਦੇ ਵਿੱਚ ਚੱਲਦਾ ਮੇਰੇ ਮਿੱਤਰੋ। ਆਹ ਸਾਹਮਣੇ ਮੁੰਡਾ ਹੱਕ ਮਾਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੈ।
ਸਾਰਾ ਕਹਿੰਦਾ ਨਹੀਂ ਕਿ ਜਿੰਨੇ ਜੱਫੇ ਹਾਕਮ ਵਾਲੇ ਲਾਉਣਗੇ, ਹਰ ਜੱਫੇ ਤੇ ਪੰਜਾਹ ਦਾ ਨੋਟ ਜਿਹੜਾ ਦਿੱਤਾ ਜਾਵੇਗਾ। ਚੋਟੀ ਦਾ ਮੇਲਾ, ਚੋਟੀ ਦੀਆਂ ਟੀਮਾਂ, ਅਗਲੀ ਰੇਡ ਸਾਡੇ ਵਾਲੇ ਬੁਰਜ ਹਰੀ ਵਾਲਾ।
ਆਹ ਸਾਹਮਣੇ ਬੁਰਜ ਹਰੀ ਆ ਗਿਆ। ਭੱਜਦੇ ਘੋੜੇ ਤੇ ਪੈਸੇ ਲੱਗਦੇ ਆ, ਭੱਜਦੇ ਘੋੜੇ ਤੇ ਪੈਸੇ ਲੱਗਦੇ ਆ। ਆਹ ਸਾਹਮਣੇ ਮੁੰਡਾ ਕਬੱਡੀ ਪਾਉਣ ਲਈ ਲੁਧਿਆਣੇ ਵਾਲਾ ਵੀ ਸੱਠ ਲੱਖ ਲਾਤਾ ਦਿਨਾਂ ਦੀ ਵਿਸ਼ੇਰੀ ਤੇ ਸਾਲ ਕਰੋੜ ਪੱਕਾ ਵੱਟ ਤੇ ਪਿਆ।
ਘੋੜੀਆਂ ਦਾ ਸ਼ੌਕੀ ਗੱਡੀਆਂ ਤੇ ਚੜ੍ਹਨਾ,
ਆ ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ।
ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ ਵੀ ਮਿੱਤਰਾਂ ਦੀ ਚੜਤ ਤੇ ਮੱਚੂ ਕਾਲਜ।
ਚਾਹ ਪੀਣ ਵਾਲਿਆਂ ਨੂੰ ਕੰਮ ਕਰਦੇ ਆ, ਲਾਹਣ ਪੀਣ ਵਾਲਿਆਂ ਨੂੰ ਚੰਦਰੇ ਜ਼ਹਿਰ ਵਰਗੇ ਲੱਗਦੇ ਆ।
ਵੀ ਸਾਰਾ ਵੀਰ ਕਹਿੰਦੇ ਪਿਆ ਪਿਆ ਦੇ ਮਾਣ ਕਰ ਰਹੇ ਜਿਹੜੇ ਜੱਫੇ ਲਾ ਰਹੇ ਆ ਹਾਕਮ ਵਾਲੀਏ, ਪਰ ਬੁਰਜ ਹਰੀ ਨੇ ਨਹੀਂ ਟੰਗਦਾ। ਆਹ ਹੋ ਗਈ ਕਮਾਲ ਦੀ ਹੈ ਵੀ ਪਿੰਡੋਂ ਲਿਸ਼ਕਣ ਮੁੰਡਿਆਂ ਦੇ ਆਹ ਜਵਾਨੀ ਉੱਡ ਜੋੜ ਜੋ ਕਰਦੀ ਜਾਪ ਜਿਵੇਂ ਝਾਟਾ ਚੀਤੇ ਦੀ ਰੇੜ ਹਿਰਨ ਉਡਾਰੀ ਭਰਦੀ, ਫੈਸਲੇ ਹੁੰਦੇ ਲੱਖਾਂ ਦੇ, ਲੱਖਾਂ ਨਾਲ ਟਰੈਕਟਰ ਮਿਲਦੇ ਰਸ਼ੀਦ ਵਾਲਿਆ ਘਾਲਿਆ ਓਏ।
ਅਰਮਾਨ ਸਭ ਹੁੰਦੇ ਪੂਰੇ ਦਿਲ ਦੇ, ਅਰਮਾਨ ਸਭ ਹੁੰਦੇ ਪੂਰੇ ਦਿਲ ਦੇ, ਪਰ ਕਹਿੰਦੇ ਹੱਕ ਮਾਰੀਆ ਆਹ ਕਰ ਗਿਆ ਕਹਿਰ ਮੇਰੇ ਮਿੱਤਰੋ, ਹੱਕ ਮਾਰੀਆ ਬੱਲੇ ਬੱਲੇ ਕਰਾ ਗਿਆ।
ਇੱਧਰ ਦਾਰਾ ਵੀ ਕਹਿੰਦੇ ਪਿਆ ਪਿਆ ਦੇ ਵੱਡੇ ਮਾਣ ਕਰ ਰਹੇ ਮੇਰੇ ਵੀਰੋ। ਕੰਬਾਂ ਦੇ ਜਾਫੀਆਂ ਨੇ ਲਈ ਆ, ਉਹ ਵੀ ਜਾਂਦੇ ਹੋਏ ਜ਼ਰੂਰ ਫੜ ਕੇ ਲੈ ਜਾਣ। ਰੇਡ ਪੈ ਗਈ ਸਾਡੇ ਵਾਲਿਆ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਨੰਬਰ ਜੋੜ ਦਿੱਤਾ ਕਹਿੰਦੇ ਜਾਫੀਆਂ ਨੇ, ਨੰਬਰ ਜਾਫੀਆਂ ਦਾ ਹੈ। ਨੰਬਰ ਕਿਹੜੇ ਪਾਸੇ ਜੀ ਦੱਸਿਓ?
ਜੱਗੂ ਨੰਬਰ ਕਿਹਦਾ ਬਾਈ? ਨੰਬਰ ਜਾਫੀਆਂ ਦਾ,
ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ ਹੈ।
ਇਹ ਸਾਡਾ ਵੀਰ ਮਿਸਤਰੀ ਹੈ ਜਿਹੜਾ ਰੈਫਰੀਆਂ ਦੇ ਫੈਸਲੇ ਕਰ ਰਿਹਾ, ਇੱਧਰ ਕਹਿੰਦੇ ਪੁਆਇੰਟਾਂ ਦੇ ਫੈਸਲੇ ਕਰ ਰਿਹਾ, ਜਿਹਨੇ ਕਹਿੰਦੇ ਬਹੁਤ ਵੱਡੇ ਸਹਿਯੋਗ ਪਹਿਲਾਂ ਵਾਲੇ ਕੱਪ ਦੇ ਚ ਰਹੇ ਆ, ਪਰ ਆਹ ਮੈਂ ਚੋਟੀ ਦੇ ਆ, ਸੰਗਤ ਕਹਿੰਦੇ ਜੁੜੀ ਬੈਠੀ ਆ, ਜੁੜੀ ਬੈਠੀ ਆ। ਉਹ ਹਾਕਮ ਵਾਲੇ ਜੱਫੇ ਕਿੱਦਾਂ ਲੱਗਦੇ ਆ?
ਆਓ ਜੱਫੇ, ਸਾਹਮਣੇ ਸਿਰਾ ਹੋਈ ਜਾਂਦਾ ਹੈ, ਸਿਰਾ ਹੋਈ ਜਾਂਦਾ ਹੱਕ ਵਾਲੇ ਦੇ ਵਿੱਚ ਵੀ ਪੈਰੀ ਹੱਥ ਨੂੰ ਪੱਟੀ ਭੰਨ ਲੈ, ਮੰਗ ਕੇ ਦਾਜ ਟਰੱਕ ਨੂੰ ਘੁੰਮ ਕੇ ਬੇਬੇ ਦੇ ਜਾ ਕੇ ਲੱਗਣੀ ਕਿ ਮਾੜੀ ਗੱਲ ਕੱਢੀ ਹੋਈ ਸੱਸ ਨੂੰ, ਕਿ ਜਿੰਨੀ ਮਰਜ਼ੀ ਲਗੋਟ ਇਕੱਠੀ ਕਰ ਲੋ, ਜੰਗ ਢਿੱਲੇ ਤੂੰ ਭਰਾ ਨਾ ਮਿਲੇ।
ਚਾਚੇ ਚ ਪਿਓ ਨੀ ਕਦੇ ਲੱਭਦਾ ਤੇ ਮਾਸੀ ਕਦੇ ਮਾਂ ਨਾ ਬਣੇ। ਇੱਕ ਮਿੰਟ ਮੈਂ ਬੋਲਦਾ ਯਾਰ, ਸਾਢੇ ਬਾਰਾਂ ਹੀ ਮੇਰਾ ਹਰ ਇੱਕ ਜੱਫੇ ਦਾ ਮੈਂ ਬੋਲਦਾ, ਤੂੰ ਪੈਸੇ ਦੇਈ ਚੱਲੇ।
ਅਗਲਾ ਸੈਮੀ ਕਿਹਦਾ ਹੀ ਦੱਸਿਓ, ਮੈਂ ਪੁੱਛਿਆ ਸੀ।
ਅਗਲਾ ਸੈਮੀ ਕੀ ਆ ਪਰ ਇਹਦੇ ਬਾਈ ਸਰਦੂਲਗੜ੍ਹ ਤੇ ਸਰਦੂਲੇਵਾਲ ਦਾ ਦੂਜਾ ਸੈਮੀ ਫਾਈਨਲ ਆ। ਆ ਬਾਈਬਲ ਕਲਾਂ ਵਾਲੇ ਉੱਧਰ ਜਾ ਕੇ ਪੁੱਛੋ ਜੇ ਕੋਈ ਪੁੱਛਣਾ। ਲਓ ਕਬੱਡੀ ਮੈਂ ਚੋਟੀ ਦਾ ਖੇਡਾ ਯਾਰ ਉਧਰਲੇ ਪਾਸੇ। ਏ ਏ ਬੋਲੇ
ਤਾਰੇ ਮੁੰਡਿਆਂ ਨੇ ਕਹਿੰਦੇ ਮੈਚ ਵਿਨ ਕਰ ਲਿਆ ਹੱਕ ਮਾਲ ਜੀ। ਜੇ ਮੈਚ ਵਧੀਆ ਲੱਗਿਆ ਤਾਲੀਆਂ ਜ਼ਰੂਰ ਮਾਰ ਦਿਓ ਮੇਰੇ ਮਿੱਤਰੋ। ਬਾਕੀ ਮੁੰਡਿਆਂ ਨੇ ਮੁੱਲ ਮੋੜਤਾ ਹੈ। ਚੌਦਾਂ ਨੰਬਰ ਦੀ ਟੀਮ ਦੇ, ਸਾਢੇ ਦਸ ਰਹਿ ਗਏ ਬੁਰਜ ਸਿੰਘ ਵਾਲੇ ਦੀ ਟੀਮ ਦੇ। ਹੱਕ ਵਾਲੇ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਫਾਈਨਲ ਦੇ ਵਿੱਚ।
ਫਾਈਨਲ ਦੇ ਵਿੱਚ ਚਲੇ ਗਈ ਉਹ ਸਰਦੂਲਗੜ੍ਹ।